ਸਰਕਾਰੀ ਹਸਪਤਾਲਾਂ ਤੇ ਦਵਾਈ ਦੀਆਂ ਦੁਕਾਨਾਂ ਵਰਗੀਆਂ ਥਾਵਾਂ ਤੇ ਅੱਜ ਅੱਧੀ ਰਾਤ ਤੋਂ ਬਾਅਦ ਨਹੀਂ ਚੱਲਣਗੇ ਪੰਜ ਸੌ ਰੁਪਏ ਦੇ ਪੁਰਾਣੇ ਨੋਟ। ਕੱਲ੍ਹ ਤੋਂ ਪੁਰਾਣੇ ਨੋਟ ਸਿਰਫ ਬੈਂਕਾਂ ਵਿੱਚ ਹੀ ਜਮ੍ਹਾਂ ਹੋਣਗੇ। ਇਸ ਲਈ ਜੇਕਰ ਤੁਹਾਡੇ ਕੋਲ ਪੰਜ ਸੌ ਦਾ ਪੁਰਾਣਾ ਨੋਟ ਹੈ ਤਾਂ ਤੁਸੀਂ ਇਸ ਨੂੰ ਅੱਜ ਰਾਤ ਬਾਰਾਂ ਵਜੇ ਤੱਕ ਹੀ ਜ਼ਰੂਰੀ ਥਾਵਾਂ ਤੇ ਚਲਾ ਸਕਦੇ ਹੋ। ਨਾ ਤਾਂ ਹੁਣ ਪੰਜ ਸੌ ਦੇ ਪੁਰਾਣੇ ਨੋਟ ਸਰਕਾਰੀ ਹਸਪਤਾਲਾਂ ਤੇ ਦਵਾਈਆਂ ਦੀਆਂ ਦੁਕਾਨਾਂ ਤੇ ਚੱਲਣਗੇ, ਨਾ ਹੀ ਬਿਜਲੀ ਜਾਂ ਪਾਣੀ ਦਾ ਬਿੱਲ ਦੇਣ ਦੇ ਕੰਮ ਆਉਣਗੇ। ਸਕੂਲ ਫੀਸ ਅਤੇ ਸਰਕਾਰੀ ਰਾਸ਼ਨ ਦੀਆਂ ਦੁਕਾਨਾਂ ਤੇ ਵੀ ਰਾਤ ਬਾਰਾਂ ਵਜੇ ਤੋਂ ਬਾਅਦ ਇਹ ਨੋਟ ਨਹੀਂ ਚੱਲਣਗੇ। ਪੁਰਾਣੇ ਨੋਟ ਨਾਲ ਮੋਬਾਈਲ ਦਾ ਰੀਚਾਰਜ ਵੀ ਹੁਣ ਤੁਸੀਂ ਨਹੀਂ ਕਰਾ ਸਕੋਗੇ। ਹਾਲਾਂਕਿ ਤੀਹ ਦਸੰਬਰ ਤੱਕ ਬੈਂਕਾਂ ਵਿੱਚ ਇਹ ਨੋਟ ਜਮ੍ਹਾਂ ਕਰਵਾਏ ਜਾ ਸਕਦੇ ਨੇ। ਤੀਹ ਦਸੰਬਰ ਤੱਕ ਵੀ ਜੇਕਰ ਤੁਸੀਂ ਨੋਟ ਜਮ੍ਹਾਂ ਨਹੀਂ ਕਰਵਾ ਸਕੇ ਤਾਂ ਰਿਜ਼ਰਵ ਬੈਂਕ ਦੇ ਕਾਊਂਟਰ ਤੇ ਇਹਨਾਂ ਪੁਰਾਣੇ ਨੋਟਾਂ ਨੂੰ ਇਕੱਤੀ ਮਾਰਚ ਤੱਕ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਸਰਕਾਰ ਨੇ ਜ਼ਰੂਰੀ ਸੇਵਾਵਾਂ ਜਿਵੇਂ ਸਰਕਾਰੀ ਹਸਪਤਾਲ, ਦੁੱਧ ਬੂਥ ਤੇ ਦਵਾਈ ਦੀਆਂ ਦੁਕਾਨਾਂ ਤੇ ਪੁਰਾਣਾ ਨੋਟ ਚੱਲਣ ਦੀ ਮਿਆਦ ਪੰਦਰਾਂ ਦਸੰਬਰ ਤੱਕ ਵਧਾ ਦਿੱਤੀ ਸੀ। ਇਸ ਤੋਂ ਪਹਿਲਾਂ ਮੋਦੀ ਸਰਕਾਰ ਨੇ ਇੱਕ ਹਜ਼ਾਰ ਰੁਪਏ ਦੇ ਪੁਰਾਣੇ ਨੋਟ ਚੌਵੀ ਨਵੰਬਰ ਦੀ ਅੱਧੀ ਰਾਤ ਤੋਂ ਹੀ ਬੰਦ ਕਰ ਦਿੱਤੇ ਸੀ।